Greetings from The Learning Field, A Global School. I, Sukhsimrandeep Singh, studying in Plus two Commerce. I wish to raise my voice against use of tobacco today. ਮੈਂ ਅੱਜ ਆਪ ਸਭ ਜੀ ਦੇ ਸਾਹਮਣੇ ਨਸ਼ਿਆਂ ਬਾਰੇ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ। ਤੰਬਾਕੂ ਨੂੰ ਕਹੋ ਨਾ। ਜ਼ਿੰਦਗੀ ਦਾ ਰਾਹ ਸੁੱਚਾ ਤੇ ਸਾਫ਼, ਤੰਬਾਕੂ ਦਾ ਕੋਈ ਨਹੀਂ ਇਹੋ ਰਾਹ। ਧੂੰਏਂ ਦੇ ਬੱਦਲ ਵਾਂਗ ਇਹ ਫੈਲਦਾ ਅੰਧਕਾਰ, ਸਾਨੂੰ ਸਿੱਖਣਾ ਚਾਹੀਦਾ ਨਫ਼ਰਤ ਕਰਨਾ ਇਹਦੀ ਬਹਾਰ। ਧੂੰਏਂ ਦਾ ਜੋਰਾ ਸਿਹਤ ਨੂੰ ਲਾਏ ਹਾਨੀ, ਦਿਲ ਨੂੰ ਲੱਗਦਾ ਜਿਵੇਂ ਔਖੀ ਸੱਟ ਨੀ। ਕੋਈ ਨਾ ਸਾਫ਼ ਸਾਹ, ਨਾ ਕੋਈ ਸਕੂਨ ਦੀ ਲਹਿਰ, ਤੰਬਾਕੂ ਦਾ ਨਾਥਾ ਸਦਾ ਲਿਆਵੇ ਖ਼ਬਰ। ਨੌਜਵਾਨੀ ਦੀ ਉਮਰ ਸੁਪਨਿਆਂ ਦੇ ਰੰਗ, ਇਹਨਾਂ ਵਿੱਚ ਤੰਬਾਕੂ ਨਾ ਲਿਆਵੇ ਭੰਗ। ਸਾਫ਼ ਆਕਾਸ਼ ਵਾਂਗ ਸੁੱਚੀ ਸੋਚ ਰੱਖੋ, ਤੰਬਾਕੂ ਨੂੰ ਕਹੋ ਨਾ, ਸਿਹਤ ਦਾ ਚਿੰਨ੍ਹ ਜ਼ਰੂਰ ਰੱਖੋ। ਮਿੱਤਰਾਂ ਦੇ ਜਗਰ ਸਮਝੋ ਇਹਦੀ ਸੱਚਾਈ, ਇਹ ਰਸਤਾ ਮਾਰੂ ਹੈ, ਚੁਣੋ ਸੁੱਚਾਈ। ਜ਼ਿੰਦਗੀ ਦੇ ਰੰਗ ਖੁਸ਼ੀਆਂ ਦਾ ਸਿਲਸਿਲਾ, ਤੰਬਾਕੂ ਤੋਂ ਦੂਰ ਰਹੋ, ਇਹ ਹੈ ਸਾਡਾ ਮਹਿਲਾ। ਸਿਹਤ ਦੀ ਪਗੜੀ ਸਿਰ ਉੱਤੇ ਸਜਾਓ, ਤੰਬਾਕੂ ਤੋਂ ਬਚ ਕੇ ਜੀਵਨ ਦਾ ਰਾਹ ਚੁਣਾਓ। ਸਾਡਾ ਵਿਰੋਧ ਇਹ ਫੈਸਲਾ ਸਹੀ, ਤੰਬਾਕੂ ਨੂੰ ਕਹੋ ਨਾ, ਬਸ ਇੱਕੋ ਹੀ ਸਹੀ। ਸਾਡਾ ਵਿਰੋਧ ਇਹ ਫੈਸਲਾ ਸਹੀ, ਤੰਬਾਕੂ ਨੂੰ ਕਹੋ ਨਾ, ਬਸ ਇੱਕੋ ਹੀ ਸਹੀ। ਧੰਨਵਾਦ।